ਗਵਰਨਮੈਂਟਾਂ ਤਾਂ ਇਹ ਅਲਾਉ ਕਰਦੀਆਂ ਨੇ ਕਿ ਘਰ ਘਰ ਨੌਕਰੀ ਦੇਵਾਂਗੇ। ਮੈਂ ਪਿੰਡ ਪਿੰਡ ਲਾਇਬ੍ਰੇਰੀ ਦੇ ਵਿੱਚ ਈਵਨ that ਅੱਜ ਵੀ ਕਿ ਐਸਾ ਪੰਜਾਬ ਸਿਰਜਾਂਗੇ ਕਿ ਘਰ ਘਰ ਨੌਕਰੀ ਨਹੀਂ ਹੋਏਗੀ, ਘਰ ਘਰ ਆਫੀਸਰ ਪੈਦਾ ਹੋਣਗੇ, ਉਹ ਆਫੀਸਰ ਕਿ ਜਿਹੜਾ ਪੰਜਾਬ ਦਾ ਨਾਂ ਨੈਸ਼ਨਲ ਲੈਵਲ ਤੇ ਉੱਚਾ ਕਰਨਗੇ। ਸੱਤ ਸੌ ਵੈਕੈਂਸੀਜ਼ ਦੇ ਵਿੱਚੋਂ ਪੰਜਾਬ ਦੇ U P S C, I A S, I P S, I R S ਚਾਰ ਜਾਂ ਪੰਜ ਬੱਚੇ, ਹਾਰਡਲੀ ਸੱਤ ਬੱਚੇ, ਗਲਤ ਨਾ ਹੋਵਾ ਦਸ ਬੱਚੇ ਹੋਣਗੇ। ਪਿੰਡ ਪਿੰਡ ਲਾਇਬ੍ਰੇਰੀ ਜਦੋਂ ਮੈਂ ਖੜੀ ਕੀਤੀ ਸੀਗੀ ਜਾਂ ਜਦੋਂ ਮੈਂ ਉੱਥੇ ਕੰਮ ਕੀਤਾ ਸੀਗਾ ਕਿ ਐਸੇ ਹੀਰੇ ਤਰਾਸ਼ੇ ਸੀਗੇ। ਮੈਂ ਮੂਸੇ ਵਾਲੇ ਦਾ ਗਾਣਾ ਆਇਆ ਸੀਗਾ ਕਿ ਸੱਚ ਬੋਲੇਗਾ ਤੇ ਮਿਲੂ ਦੋ ਸੌ ਪਚਾਨਵੇਂ, ਤੇ ਮੈਂ ਕਿਹਾ ਜੀ ਦੋ ਸੌ ਪਚਾਨਵੇਂ ਤੁਹਾਨੂੰ ਇੰਨਾ ਪਸੰਦ ਹੈ ਨਾ, ਇਹ ਸਲੋਗਨ ਜਾਂ ਇਹ ਅੱਖਰ ਇੰਨੇ ਪਸੰਦ ਨੇ, ਤੇ ਦੋ ਸੌ ਪਚਾਨਵੇਂ ਆਪਣਾ ਯੂਪੀਐਸਸੀ ਦੇ ਵਿੱਚ ਰੈਂਕ ਲੈ ਕੇ ਆਓ। ਪਹਿਲੇ ਦੋ ਸੌ ਪਚਾਨਵੇਂ ਬੱਚੇ ਪੰਜਾਬ ਤੋਂ ਹੋਣ। ਅੱਜ ਤਿੰਨ ਸੌ ਪਲੱਸ ਬੱਚੇ ਫੋਰਨ ਕੰਟਰੀਆਂ ਦੇ ਵਿੱਚ ਯੂਪੀਐਸਸੀ ਦੇ ਸਟੇਟ ਸਰਵਿਸਿਜ਼ ਦੀ ਤਿਆਰੀ ਕਰ ਰਹੇ ਨੇ। ਡੀਸੀ ਲੱਗ ਜਾਂਗੇ ਤੇ ਆਪਾਂ ਕੈਨੇਡਾ ਨੂੰ ਕੀ ਕਹਿਣਾ? ਇੱਥੇ ਡੀਸੀ ਹੋਏ ਜਾਂ ਐਸਐਸਪੀ ਹੋਵੇ ਤੇ ਇੱਕ ਪਾਸੇ ਕੈਨੇਡਾ ਹੋਏ ਤੇ ਠੋਕਰ ਮਾਰਾਂਗੇ ਇਹੋ ਜਿਹੇ ਕੈਨੇਡਾ ਅਮਰੀਕਾ ਨੂੰ। ਇਸ ਤਰ੍ਹਾਂ ਦੇ ਜਦੋਂ ਤਿੰਨ ਸੌ ਬੱਚਾ ਆ, ਜੋ ਤਿੰਨ ਸੌ ਨਹੀਂ, ਉਹਦੇ ਵਿੱਚੋਂ ਦਸ ਬੱਚੇ ਵੀ ਜਦੋਂ ਇੱਧਰ ਆਣ ਕੇ ਸਿਲੈਕਟ ਹੋਣਗੇ ਤਾਂ ਡੈਫੀਨੇਟਲੀ ਲੋਕਾਂ ਦੇ ਵਿੱਚ, ਸਾਡੇ ਮਾਪਿਓ ਦੇ ਵਿੱਚ ਆਲਸਾ ਜਾਗੇਗੀ ਕਿ ਯਾਰ ਉਹਨਾਂ ਦਾ ਬੱਚਾ ਐਡਾ ਤਗੜਾ ਅਫਸਰ ਬਣ ਗਿਆ ਤੇ ਕੀ ਹੁੰਦਾ ਅਫਸਰ, ਤੂੰ ਬਣ।
UPSC ਦੀ ਤਿਆਰੀ ਕਰਦੇ ਉਹ ਮੁੰਡੇ ਦੇ ਦਿਮਾਗ 'ਚ ਹੁੰਦਾ ਵੀ ਮੈਂ ਅਫਸਰ ਬਣਨਾ ਹੈ। ਉਦੋਂ ਬਾਅਦ ਦੇ ਵਿੱਚ ਹੋ ਸਕਦਾ ਵੀ ਸਮਾਜਿਕ ਥਾਟ ਹੋਣ ਤੁਹਾਡੇ ਵੀ ਆਪਾਂ ਸਮਾਜ ਬਦਲਣਾ ਜੀ, ਉਰੇ ਚੰਗਾ ਕਰਨਾ, ਬਿਹਤਰ ਕਰਨਾ ਹੈਗਾ। ਫਿਰ ਵਿੱਚ ਦੀ ਆਹ ਕਿਹੜੇ ਰਾਹ ਨੂੰ ਤੁਰੇ ਕਿ ਇੱਕੋ ਲਖਤ ਟਰਨ ਖਾ ਗਈ ਸਾਰੀ ਅ, ਜ਼ਿੰਦਗੀ?
ਜਦੋਂ ਮੈਂ UPSC ਦੀ ਤਿਆਰੀ ਕਰਦਾ ਸੀ ਨਾ, ਉਦੋਂ ਮੈਂ ਵੀ ਇੱਕ ਆਮ ਹੀ ਜਿਸ ਤਰ੍ਹਾਂ ਮੁੰਡੇ ਹੁੰਦੇ ਨੇ ਉਸੇ ਤਰ੍ਹਾਂ ਦਾ ਸੀਗਾ। ਉਹਦੀ ਤਿਆਰੀ ਦੇ ਦੌਰਾਨ ਮੈਂ ਬਹੁਤ ਕੁਝ ਸਿੱਖਿਆ, ਬੜੀਆਂ ਠੋਕਰਾਂ ਖਾਧੀਆਂ। ਮੇਰੇ 'ਚ ਵੀ ਸੀਗਾ ਕਿ ਯਾਰ ਮੈਂ ਵੀ ਇੱਕ ਆਈਪੀਐਸ ਆਫੀਸਰ ਬਣਾ। ਫਿਰ ਪਤਾ ਲੱਗਾ ਕਿ ਯਾਰ ਨਹੀਂ, ਕਿ ਜੇ ਤੁਸੀਂ ਨਸ਼ੇ ਖਤਮ ਕਰਨੇ ਨੇ ਨਾ, ਨਸ਼ੇ ਦੀ ਜਿਹੜੀ ਵਾਂਗਡੋਰ ਆ ਇੱਕ ਪੁਲਿਸ ਦੇ ਹੱਥ 'ਚ ਹੁੰਦੀ ਹੈ। ਫਿਰ ਕਿਹਾ ਕਿ ਨਹੀਂ ਯਾਰ, ਜੇ ਪੁਲਿਸ ਬਣਨਾ ਆ ਤੇ ਫਿਰ ਇੱਕ ਐਸਾ ਆਫੀਸਰ ਬਣੀਏ ਕਿ ਜਿਹੜਾ ਕਿ ਨਾਮੋ ਨਿਸ਼ਾਨ ਖਤਮ ਕਰ ਦੇ। ਫਿਰ UPSC ਦੀ ਤਿਆਰੀ ਕਰਨ ਲੱਗ ਪਏ। ਪੜ੍ਹਾਈ ਜਿਹੜਾ ਆ ਤੁਹਾਡਾ ਜਿਹੜਾ ਉੱਪਰਲਾ ਖੋਪੜ ਆ, ਇਹਦਾ ਦਾਇਰਾ ਹੀ ਬੜਾ ਵੱਡਾ ਕਰ ਦਿੰਦੀ ਹੈ। ਜਦੋਂ ਮੈਂ ਤਿਆਰੀ ਇਹਦੀ ਸ਼ੁਰੂ ਕੀਤੀ, ਉਸ ਟਾਈਮ ਸੁਖਦੇਵ ਹੋਰ ਸੀਗਾ। ਜਦੋਂ ਇਹਦੀ ਤਿਆਰੀ ਦੇ ਦੌਰਾਨ ਪਿੰਡ ਪਿੰਡ ਲਾਇਬ੍ਰੇਰੀ ਦਾ ਕਨਸੈਪਟ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਸਾਡਾ ਪੰਜਾਬ ਸਾਡਾ ਸਾਂਝਾ ਪੰਜਾਬ ਪਾਰਟੀ ਖੜੀ ਕਰਨ ਤੱਕ ਆ ਗਿਆ, ਉਹ ਸੁਖਦੇਵ ਹੋਰ ਸੀ।
ਸਕੂਲੀ ਟਾਈਮ ਦੇ ਵਿੱਚ ਜਦੋਂ ਪੜ੍ਹ ਰਹੇ ਸੀ, ਲਿਖ ਰਹੇ ਸੀ, ਉਦੋਂ ਧਿਆਨ ਸੀ ਕਿਤੇ ਵੀ ਮੈਂ ਆਈਪੀਐਸ ਬਣਨਾ ਜਾਂ ਇੱਕ ਠੀਕ ਹੈ ਨਾਰਮਲ ਜਿਵੇਂ ਬੱਚਾ ਪੜ੍ਹੀ ਜਾਂਦਾ ਵੀ ਮੈਂ ਤਾਂ ਆਹ ਜਮਾਤ ਪਾਸ ਕਰਨੀ ਹੈ, ਅੱਗੇ ਹੋਣਾ?
ਮੈਨੂੰ ਬੜਾ ਸ਼ੌਂਕ ਸੀਗਾ ਕਿ ਮੈਂ ਆਰਮੀ ਆਫੀਸਰ ਬਣਾ। ਸਾਡੇ ਜਿਹੜਾ ਆਪਾਂ ਮਿਡਲ ਕਲਾਸ ਨਾ, ਕਾਫੀ ਬੈਰੀਅਰਸ ਨੇ, ਆਪਾਂ ਇੱਕ ਲੈਵਲ ਤੋਂ ਉੱਪਰ ਨਹੀਂ ਸੋਚ ਸਕਦੇ ਕਿ ਜੇ ਤੂੰ ਦਸਵੀਂ ਕਰ ਲਈ ਹੈ ਨਾ ਤੇ ਪੰਜਾਬ ਪੁਲਿਸ ਦੀ ਜਾਂ ਆਰਮੀ ਦੀ ਭਰਤੀ ਵੇਖ ਲੈ, ਪਲੱਸ ਟੂ ਕਰ ਲਈ ਹੈ ਤੇ ਪੰਜਾਬ ਪੁਲਿਸ ਦੀ ਭਰਤੀ ਵੇਖ ਲੈ। ਇਸ ਤੋਂ ਉੱਪਰ ਪੰਜਾਬ ਦੇ ਅੱਧਿਓਂ ਵੱਧ ਪਿੰਡ ਅੱਜ ਵੀ ਕਿ ਯਾਰ ਪਲੱਸ ਟੂ ਕਰ ਲਈ, ਭਰਤੀ ਵੇਖ, ਇਸ ਤੋਂ ਉੱਪਰ ਸਾਡਾ ਲੈਵਲ ਹੀ ਨਹੀਂ ਹੈਗਾ। ਆਪਾਂ ਆਪਣੇ ਬੱਚਿਆਂ ਦਾ ਕੌਨਫੀਡੈਂਸ ਹੀ ਥੱਲੇ ਸੁੱਟਤਾ।
ਜੇ ਸਿਆਸਤ ਦੇ ਵਿੱਚ ਤੁਸੀਂ ਐਂਟਰੀ ਮਾਰੀ, ਸੁਖਦੇਵ ਦਾ ਗਰਾਊਂਡ ਕੀ ਹੈ, ਅ, ਜੇ ਕਿਹਾ ਜਾਵੇ ਕਿ ਜਿਸ ਤੋਂ ਉਹ ਨਿਕਲ ਕੇ ਉਹ ਅ, ਸਮਝਦਾ ਵੀ ਬਾਕੀ ਲੋਕ ਉਹਦੇ ਤੇ ਭਰੋਸਾ ਕਰਨਗੇ?
ਸੁਖਦੇਵ ਜਿੱਥੋਂ ਉੱਠ ਕੇ ਆਇਆ ਆ, ਉਹ ਪੰਜਾਬ ਤੋਂ ਆ। That's the more than enough. ਮੈਂ ਪਾਰਟੀ ਖੜੀ ਆਪਣੇ ਘਰਾਣੇ ਲਈ ਨਹੀਂ ਕੀਤੀ, ਆਪਣਾ ਨਾਮ ਬਣਾਉਣ ਲਈ ਨਹੀਂ ਕੀਤੀ। ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਆਉਣ ਵਾਲੇ ਟਾਈਮ ਦੇ ਵਿੱਚ ਇੱਕ ਐਸੀ ਪਨੀਰੀ ਖੜੀ ਕਰ ਦਈਏ ਕਿ ਜਿਹੜਾ ਕਿ ਉਂਗਲ ਲਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਵੱਲ, ਧਰਮ ਵੱਲ, ਵੱਖਵਾਦ ਵੱਲ ਲੈ ਕੇ ਚਲੇ ਜਾਂਦੇ ਨੇ, ਕਿ ਆਉਣ ਵਾਲੀ ਪੀੜ੍ਹੀ ਸਾਡੀ ਇਸ ਦੀ ਲਪੇਟ 'ਚ ਨਾ ਆਵੇ।
ਅੱਜ ਜਿਹੜੇ ਪਲੱਸ ਟੂ ਕਰਕੇ ਸਾਡੇ ਬੱਚੇ ਬਾਹਰ ਚਲੇ ਗਏ ਨੇ, ਅੱਜ ਉਹਨਾਂ ਦਾ ਲੈਵਲ ਦੇਖ ਲਓ। ਬੇਸ਼ੱਕ they are well aware about how to use the social media, how to talk with the people, ਹਨਾ, ਅਵੇਅਰ ਹੋ ਗਏ ਹੋਣਗੇ, ਬਟ ਜਿਹੜੀ ਇੱਕ ਤੁਹਾਨੂੰ ਮੈਂ ਪਹਿਲਾਂ ਖੋਪੜ ਖੋਲ੍ਹਣ ਦੀ ਗੱਲ ਆ, ਕਿਤੇ ਨਾ ਕਿਤੇ ਪੰਜਾਬ ਉਸ ਤੋਂ ਪਿੱਛੇ ਪੈ ਗਿਆ ਆ।
ਪੈ ਗਿਆ ਜਾਂ ਇਹ ਇੰਟੈਂਸ਼ਨ ਵੀ ਰਹੀ ਇੱਕ, ਜਿਵੇਂ ਕਹਿੰਦੇ ਹੁੰਦੇ ਨੇ ਵੀ ਇਹਦੇ ਪਿੱਛੇ ਏਜੰਸੀਆਂ ਕੰਮ ਕਰਦੀਆਂ ਨੇ?
ਏਜੰਸੀਆਂ ਦਾ ਤਾਂ ਬਹੁਤ ਵੱਡਾ ਮੇਨ ਰੋਲ ਰਿਹਾ ਆ। ਸਿਰਫ ਤੇ ਸਿਰਫ ਜਿਹੜਾ ਪੰਜਾਬ ਗੋਰਿਆਂ ਦੀ ਅੱਖਾਂ 'ਚ ਅੱਖ ਪਾ ਕੇ ਗੱਲ ਕਰ ਸਕਦਾ ਸੀਗਾ, ਜਿਹੜਾ ਕਹਿੰਦਾ ਸੀਗਾ ਕਿ ਸਾਡੇ ਹੱਕ ਆਏ ਨੇ, ਨਿਕਲ ਜਾਓ ਇੱਥੋਂ, ਹੈ ਨਾ, ਉਹ ਪੰਜਾਬ ਕਿਤੇ ਨਾ ਕਿਤੇ ਅੱਜ ਵੀ ਏਜੰਸੀਆਂ ਨੂੰ ਤੇ ਰੜਕਦਾ ਹੀ ਹੈ। ਐਜੂਕੇਸ਼ਨ ਇੱਕ ਇਸ ਤਰ੍ਹਾਂ ਦੀ ਚੀਜ਼ ਆ ਕਿ ਜਿਸ ਨਾਲ ਇੱਕ ਬੰਦੇ ਦਾ ਵਿਕਾਸ ਹੁੰਦਾ, ਇੱਕ ਸੋਚ ਦਾ ਵਿਕਾਸ ਹੁੰਦਾ ਆ। ਐਜੂਕੇਸ਼ਨ ਦੇ ਸਿਰ ਤੇ ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ ਜਿਹੜੀ ਪੰਜਾਬ ਖੜਾ ਕਰੇਗੀ, ਐਸਾ ਖੜਾ ਕਰੇਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਨੂੰ ਨਹੀਂ, ਵਰਲਡ ਲੈਵਲ ਨੂੰ ਐਸੇ ਲੀਡਰ ਦੇਗੀ, ਐਸੇ ਇੰਜੀਨੀਅਰ, ਐਸੇ ਡਾਕਟਰ, ਐਸੇ ਸਾਇੰਟਿਸਟ ਦੇਗੀ ਕਿ ਸਾਡੇ ਪੰਜਾਬ ਨੂੰ ਮਾਣ ਮਹਿਸੂਸ ਹੋਏਗਾ।
ਸਤਿ ਸ਼੍ਰੀ ਅਕਾਲ। ਪੰਜਾਬ ਨੂੰ ਲੈ ਕੇ ਜਦੋਂ ਅਸੀਂ ਦੇਖਦੇ ਹਾਂ ਤਾਂ ਉਰੇ ਖੈਰ ਕਹਿਣਾ ਬਹੁਤ ਅਜੀਬ ਜਿਹਾ ਲੱਗਦਾ ਕਿ ਸਮੱਸਿਆਵਾਂ ਦਾ ਦੌਰ ਬੜਾ ਹੈ, ਲੋਕ ਚਿੰਤਾ 'ਚ ਬਹੁਤ ਰਹਿੰਦੇ ਨੇ, ਪਰੇਸ਼ਾਨੀ ਜਿਵੇਂ ਕਹੀਏ ਕਿ ਸਾਡੇ ਦਰਵਾਜ਼ੇ 'ਤੇ ਖੜ੍ਹੀ ਰਹਿੰਦੀ ਹੈ, ਅਤੇ ਚਾਹੇ ਉਹ ਕਿਸੇ ਵੀ ਰੂਪ ਦੇ ਵਿੱਚ ਹੋਵੇ, ਅੰਦੋਲਨਾਂ ਦੀ ਗੱਲ ਹੋਵੇ, ਫਿਰ ਗੱਲ ਹੋਵੇ ਲੋਕਾਂ 'ਤੇ ਵੈਸੇ ਜਦੋਂ ਕਿਸੇ ਨਾ ਕਿਸੇ ਚੀਜ਼ ਦਾ ਭਾਰ ਪੈਂਦਾ ਉੱਠਦੇ ਨੇ, ਖੜ੍ਹੇ ਹੁੰਦੇ ਨੇਗੇ। ਪਰ ਇਹ ਸਮੇਂ ਦਰ ਸਮੇਂ ਜਦੋਂ ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਨੇ ਤਾਂ ਉਹਨਾਂ ਦੇ ਵਿੱਚ ਤਾਂ ਗੱਲ ਇਹ ਹੈ ਵੀ ਆਖਰ ਚਿੰਤਾ ਇਸ ਚੀਜ਼ ਨੂੰ ਲੈ ਕੇ ਹੁੰਦੀ ਹੈ ਵੀ ਇੱਕ ਸੇਧ ਵਾਲਾ ਜਿਹੜਾ ਰਾਹ ਹੈ ਜਾਂ ਕਹੀਏ ਉਹ ਕਿਸੇ ਪਾਸੇ ਨੂੰ ਦਿਖਾਈ ਨਹੀਂ ਦਿੰਦਾ। ਮੇਰੇ ਨਾਲ ਅੱਜ ਸੁਖਦੇਵ ਸਿੰਘ ਹੋਣਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਯੂ ਪੀ ਐਸ ਸੀ ਦੀ ਤਿਆਰੀ ਖੁਦ ਉਹਨਾਂ ਨੇ ਸ਼ੁਰੂਆਤ ਕਰੀ, ਪਰ ਵਿੱਚੋਂ ਹੀ ਜੇ ਕਿਹਾ ਜਾਵੇ ਤਾਂ ਉਹ ਪੰਜਾਬ ਨੂੰ ਜਗਾਉਣ ਤੁਰੇ ਜਾਂ ਕਹੀਏ ਕਿ ਪੰਜਾਬ ਦੇ ਵਾਸਤੇ ਉਹ ਚੀਜ਼ਾਂ ਇਜਾਦ ਕਰਨ ਦੀ ਕੋਸ਼ਿਸ਼ ਕਰ ਰਹੇ ਨੇ ਕਿ ਜਿਹੜਾ ਉਰੇ ਦਾ ਨੌਜਵਾਨ ਹੋਵੇ ਤਾਂ ਉਹ ਸਿਰਫ ਇਹ ਨਹੀਂ ਵੀ ਪੜ੍ਹ ਲਿਖ ਕੇ ਨੌਕਰੀ ਤੱਕ ਸੀਮਿਤ ਹੋਵੇ, ਬਲਕਿ ਬੌਧਿਕ ਤੌਰ 'ਤੇ ਵੀ ਉਹਦਾ ਵਿਕਾਸ ਹੋਣਾ ਬੇਹੱਦ ਜ਼ਰੂਰੀ ਆ। ਬਾਕੀ ਗੱਲਾਂ ਸੁਖਦੇਵ ਸਿੰਘ ਹੋਰਾਂ ਨਾਲ ਕਰਾਂਗੇ। ਭਾਜੀ ਦੇਖੀਏ, ਲੋਕ ਆਪਦੇ ਕੰਮ ਕਿੱਤੇ ਬਾਰੇ ਸੋਚਦੇ, ਤੁਸੀਂ ਪਾਰਟੀ ਵੀ ਖੜ੍ਹੀ ਕਰਨ ਬਾਰੇ ਸੋਚ ਲਿਆ, ਪਰ ਜੇ ਮੈਂ ਤੁਹਾਡੇ ਸਟਾਰਟਿੰਗ ਕਨਸੈਪਟ 'ਤੇ ਜਾਵਾਂ, ਜਿਹੜਾ ਤੁਸੀਂ ਕਿਹਾ ਵੀ ਲਾਇਬ੍ਰੇਰੀਆਂ ਪਿੰਡ ਪਿੰਡ ਹੋਣੀਆਂ ਚਾਹੀਦੀਆਂ ਨੇਗੀਆਂ, ਅਤੇ ਤੁਸੀਂ ਇਸ ਚੀਜ਼ ਨੂੰ ਲੈ ਕੇ ਵਧੇ ਵੀ, ਕਈ ਥਾਂ 'ਤੇ ਉਹ ਵੀ ਕਰਿਆ। ਯੂ ਪੀ ਐਸ ਸੀ ਦੀ ਤਿਆਰੀ ਕਰਦੇ ਉਹ ਮੁੰਡੇ ਦੇ ਦਿਮਾਗ 'ਚ ਹੁੰਦਾ ਵੀ ਮੈਂ ਅਫਸਰ ਬਣਨਾ, ਉਦੋਂ ਬਾਅਦ ਦੇ ਵਿੱਚ ਹੋ ਸਕਦਾ ਵੀ ਸਮਾਜਿਕ ਥੋਟ ਹੋਣ ਤੁਹਾਡੇ ਵੀ ਆਪਾਂ ਸਮਾਜ ਬਦਲਣਾ ਜੀ, ਉਰੇ ਚੰਗਾ ਕਰਨਾ, ਬਿਹਤਰ ਕਰਨਾ ਹੈਗਾ। ਫਿਰ ਵਿੱਚ ਦੀ ਆਹ ਕਿਹੜੇ ਰਾਹ ਨੂੰ ਤੁਰੇ ਕਿ ਇੱਕੋ ਲਖਤ ਟਰਨ ਖਾ ਗਈ ਸਾਰੀ ਜ਼ਿੰਦਗੀ?
ਹਾਂ ਜੀ, ਜਦੋਂ ਮੈਂ ਯੂ ਪੀ ਐਸ ਸੀ ਦੀ ਤਿਆਰੀ ਕਰਦਾ ਸੀ ਨਾ, ਤੇ ਉਦੋਂ ਮੈਂ ਵੀ ਇੱਕ ਆਮ ਹੀ ਜਿਸ ਤਰ੍ਹਾਂ ਮੁੰਡੇ ਹੁੰਦੇ ਨੇ ਉਸੇ ਤਰ੍ਹਾਂ ਦਾ ਸੀਗਾ। ਤੇ ਜਦੋਂ ਉਹਦੀ ਤਿਆਰੀ ਦੇ ਦੌਰਾਨ ਮੈਂ ਬਹੁਤ ਕੁਝ ਸਿੱਖਿਆ, ਬੜੀਆਂ ਠੋਕਰਾਂ ਖਾਧੀਆਂ, ਤੇ ਮੇਰੇ 'ਚ ਵੀ ਸੀਗਾ ਕਿ ਯਾਰ ਮੈਂ ਵੀ ਇੱਕ ਆਈ ਪੀ ਐਸ ਆਫੀਸਰ ਬਣਾ। ਆਈ ਪੀ ਐਸ ਆਫੀਸਰ ਨਹੀਂ ਕਿ ਟੌਰ ਟੱਪੇ ਵਾਸਤੇ ਨਹੀਂ, ਮੇਰੇ ਪਰਿਵਾਰ ਦੇ ਰਿਸ਼ਤੇਦਾਰਾਂ ਦੇ ਤਿੰਨ ਚਾਰ ਘਰ ਨਸ਼ੇ ਦੇ ਵਿੱਚ ਉੱਜੜ ਗਏ ਨੇ, ਇਕੱਲੇ ਇਕੱਲੇ ਪੁੱਤਰ ਸੀਗੇ, ਉੱਜੜ ਗਏ ਨੇ। ਫਿਰ ਪਤਾ ਲੱਗਾ ਕਿ ਯਾਰ ਨਹੀਂ, ਕਿ ਜੇ ਤੁਸੀਂ ਨਸ਼ੇ ਖਤਮ ਕਰਨੇ ਨੇ ਨਾ, ਤੇ ਨਸ਼ੇ ਦੀ ਜਿਹੜੀ ਵਾਂਗਡੋਰ ਆ ਇੱਕ ਪੁਲਿਸ ਦੇ ਹੱਥ 'ਚ ਹੁੰਦੀ ਹੈ। ਫਿਰ ਕਿਹਾ ਕਿ ਨਹੀਂ ਯਾਰ, ਜੇ ਪੁਲਿਸ ਬਣਨਾ ਆ ਤੇ ਫਿਰ ਇੱਕ ਐਸਾ ਆਫੀਸਰ ਬਣੀਏ ਕਿ ਜਿਹੜਾ ਕਿ ਨਾਮੋ ਨਿਸ਼ਾਨ ਖਤਮ ਕਰ ਦੇ।
ਫਿਰ U P S C ਦੀ ਤਿਆਰੀ ਕਰਨ ਲੱਗ ਪਏ। ਜਦੋਂ ਸਟੈਪ ਬਾਏ ਸਟੈਪ ਤਿਆਰੀ ਕਰਦੇ ਰਹੇ, ਛੇ ਛੇ ਮਹੀਨੇ ਅੰਦਰ ਵਾੜ ਕੇ ਆਪਣੇ ਆਪ ਕਿਤਾਬਾਂ ਪੜ੍ਹਦੇ ਰਹੇ, ਅਖਬਾਰਾਂ ਪੜ੍ਹਦੇ ਰਹੇ, ਰਿਲੇਟ ਕਰਦੇ ਰਹੇ। ਤੁਹਾਨੂੰ ਲੋਕ ਪੜ੍ਹਨਾ ਸਿਖਾ ਸਕਦੇ ਨੇ, ਰਿਲੇਟ ਕਰਨਾ ਨਹੀਂ ਸਿਖਾ ਸਕਦੇ। ਉਹ ਤੁਹਾਡਾ ਆਪਣੇ ਆਪ ਤੁਹਾਨੂੰ ਡਿਵੈਲਪ ਕਰਨੀ ਪੈਂਦੀਆਂ ਚੀਜ਼ਾਂ। ਜਿਹੜੇ ਲੋਕ ਪੜ੍ਹਦੇ ਨੇ, U P S C ਦੀ ਤਿਆਰੀ ਕਰਦੇ ਨੇ, ਉਹ ਚੰਗੀ ਤਰ੍ਹਾਂ ਜਾਣਦੇ ਹੋਣਗੇ। ਤੇ ਮੈਨੂੰ ਵੀ ਬੜਾ ਸ਼ੌਂਕ ਸੀਗਾ ਕਿ ਯਾਰ ਮੈਂ ਵੀ ਆਈ ਪੀ ਐਸ ਆਫੀਸਰ ਬਣਾ। ਤੇ ਇਵਨ that ਕਿ ਮੈਂ ਪੂਰੀ ਫੀਲਿੰਗ ਲੈਂਦਾ ਸੀਗਾ ਯਾਰ ਕਿ ਮੈਂ ਆਈ ਪੀ ਐਸ ਆਫੀਸਰ ਹਾਂ ਤੇ ਮੈਂ ਚੀਜ਼ਾਂ ਗਲਤ ਨਹੀਂ ਹੋਣ ਦੇਣੀਆਂ। ਤੇ ਜਦੋਂ ਤਿਆਰੀ ਕਰਦਾ ਗਿਆ ਕਰਦਾ ਗਿਆ ਤੇ ਮੈਨੂੰ ਇਹ ਸੀਗਾ ਕਿ ਪੜ੍ਹ ਲਓ ਤੇ ਅਫਸਰ ਬਣ ਜਾਓਗੇ, ਪਰ ਇਹ ਨਹੀਂ ਸੀ ਪਤਾ ਕਿ ਪੜ੍ਹਾਈ ਜਿਹੜਾ ਆ ਤੁਹਾਡਾ ਜਿਹੜਾ ਉੱਪਰਲਾ ਖੋਪੜ ਆ, ਇਹਦਾ ਦਾਇਰਾ ਹੀ ਬੜਾ ਵੱਡਾ ਕਰ ਦਿੰਦੀ ਹੈ। ਜਦੋਂ ਮੈਂ ਤਿਆਰੀ ਇਹਦੀ ਸ਼ੁਰੂ ਕੀਤੀ, ਉਸ ਟਾਈਮ ਸੁਖਦੇਵ ਹੋਰ ਸੀਗਾ। ਜਦੋਂ ਇਹਦੀ ਤਿਆਰੀ ਦੇ ਦੌਰਾਨ ਪਿੰਡ ਪਿੰਡ ਲਾਇਬ੍ਰੇਰੀ ਦਾ ਕਨਸੈਪਟ ਸ਼ੁਰੂ ਹੋ ਗਿਆ ਤੇ ਉਸ ਤੋਂ ਬਾਅਦ ਸਾਡਾ ਪੰਜਾਬ ਸਾਡਾ ਸਾਂਝਾ ਪੰਜਾਬ ਪਾਰਟੀ ਖੜ੍ਹੀ ਕਰਨ ਤੱਕ ਆ ਗਿਆ, ਉਹ ਸੁਖਦੇਵ ਹੋਰ ਸੀਗਾ।
ਪਰ ਇਹਦੇ 'ਚ ਜੇ ਦੇਖਿਆ ਜਾਵੇ, ਜਦੋਂ ਕਹਿਣ ਦਾ ਭਾਵ ਬੱਚਾ ਆਮ ਤੌਰ 'ਤੇ ਜਦੋਂ ਪੜ੍ਹਦਾ ਲਿਖਦਾ ਸਕੂਲੀ ਉਮਰੇ ਹੁੰਦਾ, ਉਵੇਂ ਜਿਉਂ ਜਿਉਂ ਉਹ ਵੱਧਦਾ ਜਾਂਦਾ ਉਸ ਤਰ੍ਹਾਂ ਦੇ ਨਾਲ ਸੋਚਦਾ ਜਾਂਦਾ ਵੀ ਮੇਰੇ ਲਈ ਬਿਹਤਰ ਕੀ ਹੋਊਗਾ। ਸ਼ੁਰੂ 'ਚ ਤਾਂ ਜਿਵੇਂ ਹਰੇਕ ਕਹਿ ਦਿੰਦਾ ਵੀ ਡਾਕਟਰ ਬਣੂ, ਵਕੀਲ ਬਣੂ, ਕਈਆਂ ਨੂੰ ਜੇ ਕਿਹਾ ਜਾਵੇ ਕੋਈ ਨਾ ਕੋਈ ਕਹਾਣੀ ਇੰਸਪਾਇਰ ਕਰ ਜਾਂਦੀ ਆ। ਸਕੂਲੀ ਟਾਈਮ ਦੇ ਵਿੱਚ ਜਦੋਂ ਪੜ੍ਹ ਰਹੇ ਸੀ, ਲਿਖ ਰਹੇ ਸੀ, ਉਦੋਂ ਧਿਆਨ ਸੀ ਕਿਤੇ ਵੀ ਮੈਂ ਆਈ ਪੀ ਐਸ ਬਣਨਾ ਜਾਂ ਇੱਕ ਠੀਕ ਹੈ ਨੋਰਮਲ ਜਿਵੇਂ ਬੱਚਾ ਪੜ੍ਹੀ ਜਾਂਦਾ ਵੀ ਮੈਂ ਤਾਂ ਆਹ ਜਮਾਤ ਪਾਸ ਕਰਨੀ ਹੈ, ਅੱਗੇ ਹੋਣਾ?
ਨਹੀਂ, ਮੇਰੇ ਫਾਦਰ ਸਾਹਿਬ ਆਰਮੀ ਦੇ ਵਿੱਚ ਸੀਗੇ, ਤਾਂ ਸੂਬੇਦਾਰ ਮੇਜਰ ਰਿਟਾਇਰ ਨੇ ਉਹ। ਤਾਂ ਮੈਂ ਆਰਮੀ ਲਾਈਨ ਬੜੀ ਕਰੀਬੀ ਤੋਂ ਦੇਖੀ ਸੀਗੀ ਤੇ ਮੈਨੂੰ ਬੜਾ ਸ਼ੌਂਕ ਸੀਗਾ ਕਿ ਮੈਂ ਆਰਮੀ ਆਫੀਸਰ ਬਣਾ। ਤਾਂ ਸਾਡੇ ਜਿਹੜਾ ਆਪਾਂ ਮਿਡਲ ਕਲਾਸ ਨਾ, ਕਾਫੀ ਬੈਰੀਅਰਸ ਨੇ, ਆਪਾਂ ਇੱਕ ਲੈਵਲ ਤੋਂ ਉੱਪਰ ਨਹੀਂ ਸੋਚ ਸਕਦੇ। ਜੋ ਮੈਂ ਪਿੰਡ ਪਿੰਡ ਲਾਇਬ੍ਰੇਰੀ 'ਚ ਜਦੋਂ ਪਿੰਡਾਂ 'ਚ ਗਿਆ ਤਾਂ ਮੈਨੂੰ ਪਤਾ ਲੱਗਾ ਕਿ ਯਾਰ ਕਿ ਜੇ ਤੂੰ ਦਸਵੀਂ ਕਰ ਲਈ ਹੈ ਨਾ ਤੇ ਪੰਜਾਬ ਪੁਲਿਸ ਦੀ ਜਾਂ ਆਰਮੀ ਦੀ ਭਰਤੀ ਵੇਖ ਲਾ, ਪਲੱਸ ਟੂ ਕਰ ਲਈ ਹੈ ਤੇ ਪੰਜਾਬ ਪੁਲਿਸ ਦੀ ਭਰਤੀ ਵੇਖ ਲਾ। ਇਸ ਤੋਂ ਉੱਪਰ ਪੰਜਾਬ ਦੇ ਅੱਧਿਓਂ ਵੱਧ ਪਿੰਡ ਅੱਜ ਵੀ ਮੁੰਡਿਆਂ ਨੂੰ ਕਿ ਯਾਰ ਪਲੱਸ ਟੂ ਕਰ ਲਈ, ਭਰਤੀ ਵੇਖ, ਇਸ ਤੋਂ ਉੱਪਰ ਸਾਡਾ ਲੈਵਲ ਹੀ ਨਹੀਂ ਹੈਗਾ। ਆਪਾਂ ਆਪਣੇ ਬੱਚਿਆਂ ਦਾ ਕੌਨਫੀਡੈਂਸ ਹੀ ਥੱਲੇ ਸੁੱਟਤਾ। ਉਹ ਕਿਤੇ ਨਾ ਕਿਤੇ ਸਾਡੇ ਇਹਦੇ ਵਿੱਚ ਸਾਡਾ ਪਿਛੋਕੜ ਵੀ ਜੁੜਿਆ ਹੈ। ਜੇ ਆਪਾਂ ਗੱਲ ਕਰਨ ਲੱਗ ਪਈਏ ਕਿ ਆਪਾਂ ਕਿਸਾਨੀ ਨਾਲ ਜੁੜੇ ਸੀਗੇ, ਸਾਡੀ family they are not a well aware about the education, ਹੈ ਨਾ। ਤੇ ਜਿਹੜੇ ਲੋਕ ਪੜ੍ਹੇ ਲਿਖੇ ਸੀਗੇ, ਜਿਹੜੇ ਲੋਕ ਸ਼ਹਿਰਾਂ 'ਚ ਬੈਂਕਾਂ 'ਚ ਕੰਮ ਕਰਦੇ ਸੀ, ਉਹਨਾਂ ਦੇ ਬੱਚੇ ਆਫੀਸਰ ਲਾਈਨ ਵੱਲ ਆ ਗਏ। ਤੇ ਰਹੀ ਗੱਲ ਤੁਹਾਡੇ ਕੁਐਸਚਨ ਦੀ ਕਿ ਆਪਾਂ ਅੱਜ ਜਿਹੜਾ ਜਦੋਂ ਮੈਂ ਤਿਆਰੀ ਕਰਦਾ ਸੀਗਾ, ਜਦੋਂ ਮੈਂ ਸਕੂਲ ਸੀਗਾ, ਤੇ ਮੈਂ ਵੀ ਬੜਾ ਸ਼ਰਾਰਤੀ ਕਿਸਮ ਦਾ ਸੀਗਾ ਕਿ ਈਵਨ that ਅੱਜ ਵੀ ਚਲੋ ਹੋਵਾਂਗਾ। ਤੇ ਉਸ ਟਾਈਮ ਪਲੱਸ ਟੂ ਮੈਂ ਵੀ ਤਿੰਨ ਤਰ੍ਹਾਂ ਦੀਆਂ ਗਾਈਡਾਂ ਖੋਲ੍ਹ ਕੇ ਜਦੋਂ ਇੱਕ ਕੁਐਸਚਨ ਹੁੰਦਾ ਸੀ ਨਾ, ਜਿਸ ਸਕੂਲ 'ਚ ਮੈਂ ਪੜ੍ਹਿਆ, ਕਿ ਕਿੱਦਾਂ ਬੇੜਾ ਗਰਕ ਹੋਇਆ ਪੰਜਾਬ ਦਾ, ਇਹ ਅੱਜ ਨਹੀਂ ਕਿ ਅੱਜ ਹੀ ਪੰਜਾਬ ਥੱਲੇ ਡਿੱਗ ਪਿਆ। ਕਿ ਜਦੋਂ ਮੈਂ ਪਲੱਸ ਟੂ ਦੀ ਤਿਆਰੀ ਕੀਤੀ ਤੇ ਜਦੋਂ ਮੈਂ ਪੰਜਵੀਂ ਦਾ ਪੇਪਰ ਦਿੱਤਾ ਤਾਂ ਮੈਨੂੰ ਪਤਾ ਸੀਗਾ ਮੈਨੂੰ ਇੱਕ ਕੁਐਸਚਨ ਨਹੀਂ ਸੀ ਆਉਂਦਾ, ਤੇ ਮੈਡਮ ਨੇ ਕੂਹਣੀ ਮਾਰ ਕੇ ਕਹਿਤਾ ਜੇ ਨਹੀਂ ਆਉਂਦਾ ਅਗਲੇ ਵੱਲੇ ਅਗਲੇ ਬੰਦੇ ਕੋਲ ਵੇਖ ਲਾ। ਤੇ ਪੰਜਵੀਂ ਕਲਾਸ 'ਚ ਕੀ ਪਤਾ ਹੁੰਦਾ, ਉਦੋਂ ਇਹ ਪਤਾ ਹੁੰਦਾ ਕਿ ਪਾਸ ਹੋ ਜਾਂਗੇ। ਨਕਲ ਦੀ ਐਸੀ ਲੱਤ ਲੱਗੀ, ਅੱਠਵੀਂ ਬੋਰਡ ਦੀ, ਦਸਵੀਂ ਬੋਰਡ ਦੀ, ਪਲੱਸ ਟੂ ਬੋਰਡ ਦੀ। ਉਹ ਪਲੱਸ ਟੂ ਦੇ ਵਿੱਚ ਇੱਕ ਕੁਐਸਚਨ ਹੋਣਾ ਤੇ ਤਿੰਨ ਤਰ੍ਹਾਂ ਦੀਆਂ ਗਾਈਡਾਂ ਅੱਗੇ ਖੋਲ੍ਹ ਦੇਣੀਆਂ ਉਹਨਾਂ ਨੇ, ਹੈ ਨਾ, ਕਿ ਆਪ ਖੋਲ੍ਹ ਲੈਣੀਆਂ ਜਾਂ ਜਿੱਦਾਂ ਵੀ, ਕਿ ਇਹ 'ਚੋਂ ਨਹੀਂ ਲੱਭਦਾ ਆਹ ਗਾਈਡ 'ਚੋਂ ਲੱਭ ਲਓ, ਇਹ 'ਚੋਂ ਨਹੀਂ ਲੱਭਦਾ ਆਹ ਇਹ 'ਚੋਂ ਲੱਭ ਲਓ। ਤੇ ਜਦੋਂ ਕਿਉਂਕਿ ਕਿਤੇ ਨਾ ਕਿਤੇ ਲਾਲਸਾ ਤੇ ਸੀਗੀ ਅੰਦਰ ਆਫੀਸਰ ਬਣਨ ਦੀ, ਫਿਰ ਪਤਾ ਲੱਗਾ ਕਿ ਯਾਰ ਗ੍ਰੈਜੂਏਸ਼ਨ ਕਰ ਲਓ, ਕਿਉਂਕਿ ਮੇਰੇ ਕੋਲ ਕਮਰਸ ਸੀਗੀ। ਜੇ ਮੇਰੇ ਕੋਲ ਉਸ ਟਾਈਮ ਆਪ ਜਿਸ ਬੈਕਗਰਾਉਂਡ ਤੋਂ ਮੈਂ ਆਉਂਦਾ ਹਾਂ ਤੇ ਉਸ 'ਤੇ ਲੈਕ ਆਫ ਐਜੂਕੇਸ਼ਨ ਕਾਫੀ ਸੀਗਾ, ਲੈਕ ਆਫ ਅਵੇਅਰਨੈਸ ਕਹਿ ਸਕਦੇ ਹੋ ਤੁਸੀਂ। ਜਦੋਂ ਮੈਂ ਗ੍ਰੈਜੂਏਸ਼ਨ 'ਚ ਪਾਰਟੀਸਪੇਸ਼ਨ ਕੀਤੀ, ਜਦੋਂ ਮੈਂ ਗ੍ਰੈਜੂਏਟ ਲਈ ਕਾਲਜ ਗਿਆ, ਤੇ ਫਿਰ ਪਤਾ ਲੱਗਾ ਕਿ ਐਜੂਕੇਸ਼ਨ ਕੀ ਹੁੰਦੀ ਹੈ। ਫਿਰ ਪਤਾ ਲੱਗਾ ਕਿ ਵੀਹ ਨੰਬਰ ਦਾ ਕੁਐਸਚਨ ਆ ਤੇ ਇੱਕ ਵੱਡਾ ਪੇਜ ਭਰ ਕੇ ਵੀਹ ਨੰਬਰ ਨਹੀਂ ਮਿਲਦੇ, ਹੈ ਨਾ। ਤੇ ਫਿਰ ਪਤਾ ਲੱਗਾ ਕਿ ਪੜ੍ਹਨਾ ਪੈਣਾ ਆ। ਫਿਰ ਉੱਥੇ ਪੜ੍ਹੇ, ਫਿਰ ਉਹਦੇ ਵਿੱਚ ਪੜ੍ਹਦੇ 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 ਫਿਰ ਐਮ ਬੀ ਏ ਵੱਲ ਚਲਾ ਗਿਆ। ਐਮ ਬੀ ਏ ਕਰਨ ਤੋਂ ਬਾਅਦ ਫਿਰ ਇੱਕ ਸੀਗੇ ਸੀਨੀਅਰ ਆਫੀਸਰ ਸੀਗੇ, ਆਈ ਪੀ ਐਸ ਆਫੀਸਰ ਸੀਗੇ, ਤੇ ਮੈਨੂੰ ਉਹ ਮਿਲੇ, ਤੇ ਫਿਰ ਕੜੀਆਂ ਨਾਲ ਕੜੀਆਂ ਜੁੜਦੀਆਂ ਗਈਆਂ ਤੇ ਫਿਰ ਯੂ ਪੀ ਐਸ ਸੀ ਦੀ ਲਾਈਨ ਵੱਲ ਚਲੇ ਗਏ।
ਇਹ ਇਹ ਜੇ ਕਹੀਏ ਇਹ ਨਕਲ ਵਾਲਾ ਸਿਲਸਿਲਾ ਬਾਰ੍ਹਵੀਂ 'ਚ ਹੀ ਰੁਕ ਗਿਆ ਫਿਰ ਕਿ ਨਹੀਂ?
ਨਹੀਂ, ਡੈਫੀਨੇਟਲੀ ਪਲੱਸ ਟੂ ਤੋਂ ਬਾਅਦ ਤਾਂ ਫਿਰ ਯੂਨੀਵਰਸਿਟੀ ਲੈਵਲ ਤਾਂ ਨਕਲ ਵੱਜਦੀ ਨਹੀਂ ਨਾ, ਕਿ ਅੱਕ ਤੁਸੀਂ ਸਕੂਲ ਤੱਕ ਤੇ ਤੁਹਾਡੇ ਸੀਮਤ ਹੋਏਗਾ।
ਇਹ ਤਾਂ ਇਹ ਤਾਂ ਸੇਮ ਤੁਸੀਂ ਕਹਾਣੀ ਬਾਰ੍ਹਵੀਂ ਫੇਲ ਵਾਲੀ ਜੇ ਕਿਹਾ ਜਾਵੇ ਤਾਂ ਕਿਤੇ ਨਾ ਕਿਤੇ ਜੁੜਦੀ ਤੁਹਾਡੇ ਨਾਲ ਨਜ਼ਰ ਪੈਂਦੀ ਹੈ। ਉੱਥੇ ਆਇਆ ਵੀ ਚਲੋ ਉਹ ਲਾਸਟ 'ਚ ਆਈ ਪੀ ਐਸ ਬਣ ਗਿਆ, ਤੁਸੀਂ ਵਿਚਾਲੋਂ ਰਾਹ ਕੱਟ ਕੇ ਹੋਰ ਪਾਸੇ ਨੂੰ ਤੋਰਤਾ।
ਪਲੱਸ ਟੂ ਫੇਲ,
ਬਾਰ੍ਹਵੀਂ ਫੇਲ ਹੈ, ਉਹੀ ਵੀ ਪਲੱਸ ਟੂ ਫੇਲ ਜਿਹੜੀ ਉਹਨਾਂ ਦੀ ਕਹਾਣੀ ਹੈ ਫਿਲਮ ਦੀ, ਉਹ ਸਾਰੀ ਕਿਤੇ ਨਾ ਕਿਤੇ ਇਸੇ ਤਰ੍ਹਾਂ ਦੇ ਨਾਲ ਹੈ ਵੀ ਪਹਿਲਾਂ ਕਿਵੇਂ ਨਕਲ ਵੱਜਦੀ ਆਉਂਦੀ ਹੈ, ਉਦੋਂ ਬਾਅਦ 'ਚ ਉਹਨੂੰ ਇੱਕ ਆਈ ਪੀ ਐਸ ਅਫਸਰ ਮਿਲਦਾ, ਪੁਲਿਸ ਅਫਸਰ ਮਿਲਦਾ ਹੈਗਾ। ਉਹ ਕਹਿੰਦਾ ਵੀ ਨਕਲ ਨਾਲ ਤਾਂ ਕਹਾਣੀ ਸਿਰੇ ਨਹੀਂ ਲੱਗਣੀ ਹੈਗੀ। ਉਦੋਂ ਬਾਅਦ ਦੇ ਵਿੱਚ ਉਹ ਫਿਰ ਬਿਲਕੁਲ ਸੁਧਾਰ ਲਿਆਉਂਦਾ ਕਿ ਆਪਦੀ ਇਮਾਨਦਾਰੀ ਦੀ ਪੜ੍ਹਾਈ ਅੱਗੇ ਤੋਰਦਾ, ਉਹ ਆਈ ਪੀ ਐਸ ਬਣ ਜਾਂਦਾ। ਤੁਸੀਂ ਆਏ ਆ ਵੀ ਤੁਸੀਂ ਵਿੱਚੋਂ ਛੱਡ ਕੇ ਜੇ ਕਿਹਾ ਜਾਵੇ ਲਾਇਬ੍ਰੇਰੀ ਵਾਲੇ ਕਨਸੈਪਟ ਨੂੰ ਚੱਲ ਗਏ।
ਇਹ ਮੂਵੀ ਸੀ। ਅੱਛਾ, ਨਹੀਂ, ਇਹ ਮੋਸਟਲੀ ਮੈਨੂੰ ਲੱਗਦਾ ਹੈ ਕਿ ਪੰਜਾਬ ਦੇ ਹਰ ਜਿਹੜਾ ਵੀ ਕੋਈ ਇੱਕ ਆਪਾਂ ਕਿੱਤਾ ਲਾ ਲਈਏ, ਕਿਸੇ ਵੀ ਸਟੇਟ ਲਾ ਲਈਏ, ਹਰ ਇੱਕ ਸਟੇਟ ਦੇ ਵਿੱਚ ਸਾਡੇ ਈਵਨ that India the education system ਇਸ ਤਰ੍ਹਾਂ ਦਾ ਹੀ ਹੈ। ਜਦੋਂ ਤੁਸੀਂ ਯੂਨੀਵਰਸਿਟੀ 'ਚ ਜਾਂ ਕਾਲਜ ਜਾਂਦੇ ਹੋ ਤਾਂ ਅਕਲ ਫੇਰ ਹੀ ਆਉਂਦੀ ਹੈ। ਅੱਜ ਜਿਹੜੇ ਪਲੱਸ ਟੂ ਕਰਕੇ ਸਾਡੇ ਬੱਚੇ ਬਾਹਰ ਚਲੇ ਗਏ ਨੇ, ਅੱਜ ਉਹਨਾਂ ਦਾ ਲੈਵਲ ਦੇਖ ਲਓ। ਬੇਸ਼ੱਕ they are well aware about how to use the social media, how to talk with the people, ਹੈ ਨਾ, they are well aware how to look like a dressing sense ਕਿੱਦਾਂ ਕਰਨੀ ਆ, ਅਵੇਅਰ ਹੋ ਗਏ ਹੋਣਗੇ। ਬਟ ਜਿਹੜੀ ਇੱਕ ਤੁਹਾਨੂੰ ਮੈਂ ਪਹਿਲਾਂ ਖੋਪੜ ਖੋਲ੍ਹਣ ਦੀ ਗੱਲ ਆ, ਉਹ ਕਿਤੇ ਨਾ ਕਿਤੇ ਪੰਜਾਬ ਉਸ ਤੋਂ ਪਿੱਛੇ ਪੈ ਗਿਆ ਆ।
ਇਹ 'ਚ ਜੇ ਕਿਹਾ ਜਾਵੇ ਪੈ ਗਿਆ ਜਾਂ ਇਹ ਇੰਟੈਂਸ਼ਨ ਵੀ ਰਹੀ ਇੱਕ, ਜਿਵੇਂ ਕਹਿੰਦੇ ਹੁੰਦੇ ਨੇ ਵੀ ਪਿੱਛੇ ਜਿਵੇਂ ਆਮ ਤੌਰ 'ਤੇ ਕਿਹਾ ਜਾਂਦਾ ਵੀ ਇਹਦੇ ਪਿੱਛੇ ਏਜੰਸੀਆਂ ਕੰਮ ਕਰਦੀਆਂ ਨੇ, ਇੱਕ ਕਹਿਣ ਦਾ ਭਾਵ ਇਹ ਕੋਸ਼ਿਸ਼ ਰਹੀ ਹਮੇਸ਼ਾ ਕਿ ਪ- ਪੰਜਾਬ ਦਾ ਯੂਥ ਅੱਗੇ ਨਾ ਵਧੇ, ਪੰਜਾਬ ਅੱਗੇ ਨਾ ਵਧੇ, ਜਾਂ ਇਹ ਸੀਗਾ ਕਿ ਸਾਡੇ ਲੋਕਾਂ ਨੇ ਆਪ ਹੀ ਕਿਤੇ ਨਾ ਇਸ ਚੀਜ਼ ਪਾਸੇ ਫਿਕਰਮੰਦ ਹੋ ਕੇ ਸੋਚਿਆ ਨਹੀਂ ਹਜੇ ਤੱਕ?
ਜੀ, ਡੈਫੀਨੇਟਲੀ ਏਜੰਸੀਆਂ ਦਾ ਤਾਂ ਬਹੁਤ ਵੱਡਾ ਮੇਨ ਰੋਲ ਰਿਹਾ ਆ। ਸਿਰਫ ਤੇ ਸਿਰਫ ਜਿਹੜਾ ਪੰਜਾਬ ਗੋਰਿਆਂ ਦੀ ਅੱਖਾਂ 'ਚ ਅੱਖ ਪਾ ਕੇ ਗੱਲ ਕਰ ਸਕਦਾ ਸੀਗਾ, ਜਿਹਨੂੰ ਕਹਿੰਦਾ ਸੀਗਾ ਕਿ ਸਾਡੇ ਹੱਕ ਆਏ ਨੇ ਤੇ ਨਿਕਲ ਜਾਓ ਇੱਥੋਂ, ਹੈ ਨਾ, ਉਹ ਪੰਜਾਬ ਕਿਤੇ ਨਾ ਕਿਤੇ ਅੱਜ ਵੀ ਏਜੰਸੀਆਂ ਨੂੰ ਤੇ ਰੜਕਦਾ ਹੀ ਹੈ। ਐਜੂਕੇਸ਼ਨ ਇੱਕ ਇਸ ਤਰ੍ਹਾਂ ਦੀ ਚੀਜ਼ ਆ ਕਿ ਜਿਸ ਨਾਲ ਇੱਕ ਬੰਦੇ ਦਾ ਵਿਕਾਸ ਹੁੰਦਾ, ਇੱਕ ਸੋਚ ਦਾ ਵਿਕਾਸ ਹੁੰਦਾ ਆ। ਉਹ ਪਿਛਲੇ ਸੌ ਦਹਾਕਿਆਂ ਤੋਂ ਕਹਿ ਲਓ ਤੁਸੀਂ, ਪਿਛਲੇ ਸੌ ਸਾਲਾਂ ਤੋਂ ਅਸੀਂ ਉਸ ਨੂੰ ਥੱਲੇ ਸੁੱਟ ਚੁੱਕੇ ਹਾਂ। ਅੱਜ ਜੇ ਅਸੀਂ ਉੱਨੀ ਸੌ ਸੰਤਾਲੀ ਦੇ ਵਿੱਚ ਛਿੱਤਰ ਦੇ ਸਿਰ ਤੇ ਆਪਾਂ ਪੰਜਾਬ ਨੂੰ ਖੜ੍ਹਾ ਕੀਤਾ, ਉੱਨੀ ਸੌ ਚੁਰਾਸੀ ਦੇ ਵਿੱਚ ਹਥਿਆਰਾਂ ਦੇ ਸਿਰ ਤੇ ਖੜ੍ਹਾ ਕਰਨ ਦੀ ਕੋਸ਼ਿਸ਼ ਕੀਤੀ, ਅੱਜ ਪੰਜਾਬ ਕਿੱਥੇ ਆ? ਐਜੂਕੇਸ਼ਨ ਦੇ ਸਿਰ ਤੇ ਸਾਡਾ ਪੰਜਾਬ ਸਾਂਝਾ ਪੰਜਾਬ ਪਾਰਟੀ ਜਿਹੜੀ ਪੰਜਾਬ ਖੜ੍ਹਾ ਕਰੇਗੀ ਤੇ ਐਸਾ ਖੜ੍ਹਾ ਕਰੇਗੀ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੰਡੀਆ ਨੂੰ ਨਹੀਂ, ਵਰਲਡ ਲੈਵਲ ਨੂੰ ਐਸੇ ਲੀਡਰ ਦੇਗੀ, ਐਸੇ ਇੰਜੀਨੀਅਰ, ਐਸੇ ਡਾਕਟਰ, ਐਸੇ ਸਾਇੰਟਿਸਟ ਦੇਗੀ ਕਿ ਸਾਡੇ ਪੰਜਾਬ ਨੂੰ ਮਾਣ ਮਹਿਸੂਸ ਹੋਏਗਾ।
ਪਰ ਦੂਜੇ ਪਾਸੇ ਦੇਖੀਏ ਸੁਖਦੇਵ ਜੀ, ਤੁਸੀਂ ਬੀੜਾ ਦਾ ਖੈਰ ਜੇ ਦੇਖਿਆ ਜਾਵੇ, ਇੱਕ ਤਾਂ ਇਹ ਸੀਗਾ ਟਾਰਗੇਟ, ਜਿਵੇਂ ਤੁਸੀਂ ਲਾਇਬ੍ਰੇਰੀ ਦਾ ਦੱਸਿਆ ਵੀ ਆਖਰ ਪੜ੍ਹਨ ਲੋਕ, ਨੌਜਵਾਨ ਪੜ੍ਹਨ, ਉਹਨਾਂ ਦਾ ਬੌਧਿਕ ਵਿਕਾਸ ਹੋਊਗਾ। ਦੂਜੇ ਪਾਸੇ ਜਿਹੜੀ ਗੱਲ ਕਹੀਏ ਕਿ ਜੇ ਸਿਆਸਤ ਦੇ ਵਿੱਚ ਤੁਸੀਂ ਐਂਟਰੀ ਮਾਰੀ, ਤੁਹਾਨੂੰ ਨਹੀਂ ਲੱਗਦਾ ਵੀ ਇਹਦੇ 'ਚ ਕਿਤੇ ਨਾ ਕਿਤੇ ਸੁਖਦੇਵ ਕਮਜ਼ੋਰ ਨਾ ਰਹਿ ਜਾਣ? ਕਿਉਂਕਿ ਗਰਾਊਂਡ 'ਤੇ ਜਿਵੇਂ ਪਾਰਟੀਆਂ ਦਾ ਦੇਖਦੇ ਹਾਂ ਅਸੀਂ ਵਰਕ, ਹਰ ਇੱਕ ਦਾ ਕੌਜ਼ ਰਹਿੰਦਾ ਹੈ। ਜਿਹੜੀ ਵੀ ਪਾਰਟੀਆਂ ਨੇ ਉਹਨਾਂ ਦੇ ਜਿਹੜੇ ਨੇ ਇੱਕ ਬੈਕਗਰਾਊਂਡ ਹੈਗੀ ਜਿੱਥੋਂ ਉਹ ਨਿਕਲ ਕੇ ਆਈਆਂ ਨੇ। ਸੁਖਦੇਵ ਦਾ ਗਰਾਊਂਡ ਕੀ ਹੈ ਜੇ ਕਿਹਾ ਜਾਵੇ ਕਿ ਜਿੱਥੋਂ ਉਹ ਨਿਕਲ ਕੇ ਉਹ ਸਮਝਦਾ ਵੀ ਬਾਕੀ ਲੋਕ ਉਹਦੇ 'ਤੇ ਭਰੋਸਾ ਕਰਨਗੇ?
ਸੁਖਦੇਵ ਜਿੱਥੋਂ ਉੱਠ ਕੇ ਆਇਆ ਆ, ਉਹ ਪੰਜਾਬ ਤੋਂ ਆ। That's the more than enough. ਮੈਂ ਪਾਰਟੀ ਖੜ੍ਹੀ ਆਪਣੇ ਘਰਾਣੇ ਲਈ ਨਹੀਂ ਕੀਤੀ, ਆਪਣਾ ਨਾਮ ਬਣਾਉਣ ਲਈ ਨਹੀਂ ਕੀਤੀ। ਜਿਸ ਦਿਨ ਮੈਨੂੰ ਇਹ ਪਤਾ ਲੱਗ ਗਿਆ ਸੀਗਾ ਕਿ ਮੇਰਾ ਮੁਝ ਮੇ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪ ਦੇ ਕਿਆ ਲਾਗੇ ਮੇਰਾ। ਮੇਰਾ ਹੈ ਕੀ ਤੇ ਮੈਂ ਬਣਾਉਣਾ ਕੀ ਹੈ ਆਪਣਾ? ਖਾਣੇ ਤੇ ਐਂਡ ਤੇ ਤੇ ਦੋ ਫੁਲਕੇ ਨੇ, ਉਹ ਵੀ ਦਾਲ ਨਾਲ, ਹੈ ਨਾ ਜੀ। ਮੈਂ ਆਪਣਾ ਨਾਮ ਬਣਾ ਲਾਂਗਾ। ਨਾਮ ਇਹਦੇ ਵਿੱਚ ਜਿਹਦੇ ਜਿਸ ਪਾਰਟੀ ਦੇ ਵਿੱਚ ਸਾਡਾ ਪੰਜਾਬ ਸਾਂਝਾ ਪੰਜਾਬ ਦਾ ਨਾਂ ਆ, ਉਹਦੇ ਵਿੱਚ ਮੇਰਾ ਨਾਂ ਤੇ ਆਪਣਾ ਹੈ ਨਹੀਂ। ਮੈਂ ਅੱਜ ਰਵਾਂ, ਕੱਲ੍ਹ ਰਵਾਂ, ਨਾ ਰਵਾਂ, that's not in our hand, ਹੈ ਨਾ। ਬਟ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਐਸੀ ਪਨੀਰੀ ਖੜ੍ਹੀ ਕਰ ਦਈਏ ਕਿ ਜਿਹੜਾ ਕਿ ਉਂਗਲ ਲਾ ਕੇ ਪੰਜਾਬ ਦੇ ਨੌਜਵਾਨਾਂ ਨੂੰ ਨਸ਼ਿਆਂ ਵੱਲ, ਧਰਮ ਵੱਲ, ਵੱਖਵਾਦ ਵੱਲ ਲੈ ਕੇ ਚਲੇ ਜਾਂਦੇ ਨੇ, ਕਿ ਆਉਣ ਵਾਲੀ ਪੀੜ੍ਹੀ ਸਾਡੀ ਇਸ ਦੀ ਲਪੇਟ 'ਚ ਨਾ ਆਵੇ। ਇਹ ਚੀਜ਼ ਨੂੰ ਅੱਗੇ ਲੈ ਕੇ ਆਪਾਂ ਆਵਾਂਗੇ।
ਹੁਣ ਜਿਵੇਂ ਤੁਸੀਂ ਜਿਹੜਾ ਤੁਹਾਡਾ ਚਲੋ ਤੁਸੀਂ ਜਿਹੜਾ ਕੋਰਸ ਸ਼ੁਰੂ ਕਰਿਆ ਸੀਗਾ, ਤੁਸੀਂ ਉਦੋਂ ਵੀ ਜੇ ਕਿਹਾ ਜਾਵੇ, ਵੈਸੇ ਤਾਂ ਇਹ ਉਦੋਂ ਵੀ ਜ਼ਿਆਦਾ ਵੱਧ ਕੇ ਹੈ ਕਿ ਜਦੋਂ ਤੁਸੀਂ ਲੋਕਾਂ ਨੂੰ ਅਵੇਅਰ ਕਰਨਾ ਸ਼ੁਰੂ ਕਰ ਦੋ, ਇੱਕ ਵੱਡੇ ਰੈਜ਼ੋਲੂਸ਼ਨ ਦੀ ਵੱਲ ਵਧਣਾ ਸ਼ੁਰੂ ਕਰ ਦੋ, ਖੁਦ ਨੂੰ ਤੋਰਨਾ ਤੋਰੋ ਤੁਸੀਂ। ਪਰ ਜਿਹੜੇ ਜੇ ਦੇਖੀਏ ਕਿ ਪੜ੍ਹਾਈ ਲਿਖਾਈ ਕਰਨੀ, ਉਹ ਅੱਜ ਵੀ ਅਸੀਂ ਦੇਖਦੇ ਹਾਂ ਵੀ ਬਹੁਤ ਸਾਰੇ ਬੱਚਿਆਂ ਨੂੰ ਚੀਜ਼ਾਂ, ਹੁਣ ਤਾਂ ਸਰਕਾਰ ਕਹਿ ਰਹੀ ਹੈ ਕਿ ਖੈਰ ਅਸੀਂ ਯੂ ਪੀ ਐਸ ਸੀ ਵਾਸਤੇ ਅਲੱਗ ਤੋਂ ਤਿਆਰੀ ਵਾਸਤੇ ਸੈਂਟਰ ਖੋਲ੍ਹਾਂਗੇ, ਬਟ ਤੁਸੀਂ ਆਪਣੇ ਤੌਰ 'ਤੇ ਇਹ ਕੋਸ਼ਿਸ਼ ਕਰੀ ਕਿ ਜਿਵੇਂ ਤੁਸੀਂ ਪਹਿਲਾਂ ਦੱਸ ਰਹੇ ਸੀ ਵੀ ਲਾਇਬ੍ਰੇਰੀ 'ਚ ਬੈਠਣ ਤੱਕ ਦਾ ਨਹੀਂ ਮੈਨੂੰ ਮੌਕਾ ਮਿਲ ਰਿਹਾ ਸੀਗਾ, ਵੀ ਤੁਸੀਂ ਬਾਕੀਆਂ ਨੂੰ ਅੱਗੇ ਤੋਰੋ?
ਪਿੰਡ ਪਿੰਡ ਲਾਇਬ੍ਰੇਰੀ ਕਨਸੈਪਟ ਦੇ ਵਿੱਚ ਸਾਡਾ ਟਾਰਗੇਟ ਸੀਗਾ ਕਿ ਆਉਣ ਵਾਲੇ ਪੰਜਾਂ ਸਾਲਾਂ ਦੇ ਵਿੱਚ ਅੱਜ ਮੌਜੂਦਾ ਯੂ ਪੀ ਐਸ ਸੀ ਦੇ ਵਿੱਚ ਪੰਜਾਬ ਚੋਂ ਹੱਦ ਸੱਤ ਜਾਂ ਅੱਠ ਬੱਚੇ ਜਾ ਰਹੇ ਨੇ, ਪਹਿਲਾਂ ਤਾਂ ਚਾਰ ਪੰਜ ਸੀਗੇ। ਸੱਤ ਸੌ ਵੈਕੈਂਸੀਜ਼ ਦੇ ਵਿੱਚੋਂ ਪੰਜਾਬ ਦੇ U P S C, I A S, I P S, I R S, I F S ਚਾਰ ਜਾਂ ਪੰਜ ਬੱਚੇ, ਹਾਰਡਲੀ ਸੱਤ ਬੱਚੇ, ਠੀਕ, ਗਲਤ ਨਾ ਹੋਵਾ ਦਸ ਬੱਚੇ ਹੋਣਗੇ। ਸੱਤ ਸੌ ਦੇ ਵਿੱਚੋਂ ਦਸ ਬੱਚੇ ਪੰਜਾਬ ਤੋਂ।
ਪਿੰਡ ਪਿੰਡ ਲਾਇਬ੍ਰੇਰੀ ਜਦੋਂ ਮੈਂ ਖੜ੍ਹੀ ਕੀਤੀ ਸੀਗੀ ਜਾਂ ਜਦੋਂ ਮੈਂ ਉੱਥੇ ਕੰਮ ਕੀਤਾ ਸੀਗਾ ਕਿ ਐਸੇ ਹੀਰੇ ਤਰਾਸ਼ੇ ਸੀਗੇ ਮੈਂ, ਅੱਜ ਕਰ ਰਹੇ ਨੇ, ਤਿਆਰੀ ਕਰ ਰਹੇ ਨੇ ਯੂ ਪੀ ਐਸ ਸੀ ਦੀ। ਆ ਪੰਜਾਂ ਸਾਲਾਂ ਦੇ ਵਿੱਚ ਅਸੀਂ ਮੂਸੇ ਵਾਲੇ ਦਾ ਗਾਣਾ ਆਇਆ ਸੀਗਾ ਕਿ ਸੱਚ ਬੋਲੇਗਾ ਤੇ ਮਿਲੂ ਦੋ ਸੌ ਪਚਾਨਵੇਂ। ਤੇ ਉਹ ਯੂਥ ਦੇ ਵਿੱਚ ਜਦੋਂ ਮੈਂ ਪਿੰਡਾਂ 'ਚ ਗਿਆ ਨਾ, ਬੜੀ ਕਿਉਰਿਓਸਿਟੀ ਸੀਗੀ ਕਿ ਬੱਚੇ ਸੁਣਦੇ ਸੀਗੇ ਉਹਨਾਂ ਨੂੰ। ਤੇ ਮੈਂ ਕਿਹਾ ਜੀ ਦੋ ਸੌ ਪਚਾਨਵੇਂ ਤੁਹਾਨੂੰ ਇੰਨਾ ਪਸੰਦ ਆ ਨਾ, ਇਹ ਸਲੋਗਨ ਜਾਂ ਇਹ ਅੱਖਰ ਇੰਨੇ ਪਸੰਦ ਨੇ, ਤੇ ਦੋ ਸੌ ਪਚਾਨਵੇਂ ਆਪਣਾ ਯੂ ਪੀ ਐਸ ਸੀ ਦੇ ਵਿੱਚ ਰੈਂਕ ਲੈ ਕੇ ਆਓ, ਦੋ ਸੌ ਪਹਿਲੇ ਦੋ ਸੌ ਪਚਾਨਵੇਂ ਬੱਚੇ ਪੰਜਾਬ ਤੋਂ ਹੋਣ। ਕਹਿੰਦੇ ਉਹ ਕਿੱਦਾਂ ਹੋਏਗਾ? ਫਿਰ ਉਹਨਾਂ ਨੂੰ ਮੈਂ ਦੱਸਿਆ, ਅੱਜ ਅੱਜ ਟਿਲ ਨਾਓ ਅੱਜ ਤਿੰਨ ਸੌ ਪਲੱਸ ਬੱਚੇ ਫੋਰਨ ਕੰਟਰੀਆਂ ਦੇ ਵਿੱਚ ਯੂ ਪੀ ਐਸ ਸੀ ਦੀ ਤਿਆਰੀ ਕਰ ਰਹੇ ਨੇ, U P S C ਦੀ ਸਟੇਟ ਸਰਵਿਸਿਜ਼ ਦੀ ਤਿਆਰੀ ਕਰ ਰਹੇ ਨੇ। ਤੇ ਥੋੜ੍ਹੇ ਦਿਨ ਪਹਿਲਾਂ ਮੈਂ ਉਹਨਾਂ ਨੂੰ ਕਿਤਾਬਾਂ ਕੁਰੀਅਰ ਕਰਕੇ ਹਟਿਆ, ਠੀਕ। ਉਹ ਬਾਰਾਂ ਬਾਰਾਂ ਘੰਟੇ ਸ਼ਿਫਟਾਂ ਲਾਉਂਦੇ ਨੇ, ਉਸ ਤੋਂ ਬਾਅਦ ਵਿੱਚ ਆਪਣੇ ਆਨਲਾਈਨ ਜਦੋਂ ਕੰਮ ਤੇ ਹੁੰਦੇ ਨੇ, ਹੈੱਡਫੋਨ ਤੇ ਆਪਣੇ ਲੈਕਚਰ ਸੁਣਦੇ ਨੇ। ਜਦੋਂ ਉਹਨਾਂ ਨੂੰ ਉਹ ਉਹਨਾਂ ਦੇ ਕਿਤੇ ਨਾ ਕਿਤੇ ਜਿਹੜੇ ਦਿਮਾਗ ਸੁੱਤੇ ਪਏ ਨੇ, ਕਿਤੇ ਨਾ ਕਿਤੇ ਉਹਨਾਂ 'ਚ ਜਾਗਣ ਦੀ ਹਿੰਮਤ ਹੈਗੀ ਸੀਗੀ, ਉਹ ਤਿਆਰੀ ਕਰ ਰਹੇ ਨੇ। ਉਹ ਆਪਣੀ ਸਿਕਿਉਰਿਟੀ ਵੀ ਨਹੀਂ ਛੱਡਣਾ ਚਾਹੁੰਦੇ ਕਿ ਯਾਰ ਆਪਾਂ ਆਪਣੀ ਪੀ ਆਰ ਵੀ ਨਾ ਛੱਡੀਏ, ਹਾਂ ਡੀ ਸੀ ਲੱਗ ਜਾਂਗੇ ਤੇ ਆਪਾਂ ਕੈਨੇਡਾ ਨੂੰ ਕੀ ਕਹਿਣਾ। ਇੱਕ ਇੱਥੇ ਡੀ ਸੀ ਹੋਏ ਜਾਂ ਐਸ ਐਸ ਪੀ ਹੋਵੇ ਤੇ ਇੱਕ ਪਾਸੇ ਕੈਨੇਡਾ ਹੋਏ ਤੇ ਠੋਕਰ ਮਾਰਾਂਗੇ ਇਹੋ ਜਿਹੇ ਕੈਨੇਡਾ ਅਮਰੀਕਾ ਨੂੰ, ਠੀਕ। ਕਿ ਇੱਕ ਇਸ ਤਰ੍ਹਾਂ ਦੇ ਜਦੋਂ ਤਿੰਨ ਸੌ ਬੱਚਾ ਆ, ਚਲੋ ਤਿੰਨ ਸੌ ਨਹੀਂ, ਉਹਦੇ ਵਿੱਚੋਂ ਦਸ ਬੱਚੇ ਵੀ ਜਦੋਂ ਇੱਧਰ ਆਣ ਕੇ ਸਿਲੈਕਟ ਹੋਣਗੇ ਤਾਂ ਡੈਫੀਨੇਟਲੀ ਲੋਕਾਂ ਦੇ ਵਿੱਚ, ਸਾਡੇ ਮਾਂ ਪਿਓ ਦੇ ਵਿੱਚ ਆਲਸਾ ਜਾਗੇਗੀ, ਯਾਰ ਉਹਨਾਂ ਦਾ ਬੱਚਾ ਐਡਾ ਤਗੜਾ ਅਫਸਰ ਬਣ ਗਿਆ ਤੇ ਕੀ ਹੁੰਦਾ ਅਫਸਰ, ਤੂੰ ਬਣ। ਤੇ ਉਸ ਟਾਈਮ ਤੇ ਸਾਡੀ ਜਿਹੜੀ ਪਾਰਟੀ ਆ ਇੰਨੀ ਕੁ ਆਪਣੇ ਜੜ੍ਹਾਂ ਮਜ਼ਬੂਤ ਕਰ ਚੁੱਕੀ ਹੋਏਗੀ ਕਿ ਹਰ ਬੱਚਾ, ਆਮ ਗੌਰਮੈਂਟਾਂ ਤਾਂ ਇਹ ਅਲਾਉ ਕਰਦੀਆਂ ਨੇ ਕਿ ਘਰ ਘਰ ਨੌਕਰੀ ਦੇਵਾਂਗੇ। ਮੈਂ ਪਿੰਡ ਪਿੰਡ ਲਾਇਬ੍ਰੇਰੀ ਦੇ ਵਿੱਚ ਈਵਨ that ਅੱਜ ਵੀ ਕਿ ਐਸਾ ਪੰਜਾਬ ਸਿਰਜਾਂਗੇ ਕਿ ਘਰ ਘਰ ਲਾਈ ਉਹ ਘਰ ਘਰ ਨੌਕਰੀ ਨਹੀਂ ਹੋਏਗੀ, ਘਰ ਘਰ ਆਫੀਸਰ ਪੈਦਾ ਹੋਣਗੇ, ਉਹ ਆਫੀਸਰ ਕਿ ਜਿਹੜਾ ਪੰਜਾਬ ਦਾ ਨਾਂ ਨੈਸ਼ਨਲ ਲੈਵਲ ਤੋਂ ਉੱਚਾ ਕਰਨਗੇ।
ਤੇ ਇਹਦੇ 'ਚ ਫਿਰ ਦੇਖਿਆ ਜਾਵੇ ਅ, ਤੁਸੀਂ ਇਹ ਇਕੱਲੇ ਅ, ਅ, ਬਾਹਰਲੇ ਬੱਚੇ ਨੇ ਇਹਦੇ 'ਚ ਜਾਂ ਤੁਹਾਡੇ ਇਸ ਉਰੇ ਦੇ ਵੀ ਹੈਗੇ ਨੇ ਪੰਜਾਬ ਦੇ ਜਿਹੜੇ ਤਿਆਰੀ ਕਰ ਰਹੇ ਨੇ?
ਨਹੀਂ ਨਹੀਂ, ਪੰਜਾਬ ਦੇ ਕਾਫੀ ਬੱਚੇ ਨੇ ਯੂ ਪੀ ਐਸ ਸੀ ਦੇ ਵਿੱਚ। ਕਾਫੀ ਜਿਹੜੇ ਬੱਚੇ ਕਹਿੰਦੇ ਸੀਗੇ, ਕੁਝ ਬੱਚੇ ਇਸ ਤਰ੍ਹਾਂ ਦੇ ਸੀਗੇ ਕਿ they never know how to become a I A S officer. I A S, ਉਹਨਾਂ ਨੂੰ ਆਈ ਏ ਐਸ ਦੀ ਫੁੱਲ ਫਾਰਮ ਦਾ ਨਹੀਂ ਸੀ ਪਤਾ। ਇਵਨ that ਮੈਨੂੰ ਵੀ ਨਹੀਂ ਸੀ ਪਤਾ ਪਲੱਸ ਟੂ ਤੱਕ, ਗ੍ਰੈਜੂਏਸ਼ਨ ਤੱਕ ਵੀ ਨਹੀਂ ਸੀ ਪਤਾ, ਉਹ ਤੋਂ ਬਾਅਦ ਵਿੱਚ ਪਤਾ ਲੱਗਾ ਕਿ ਦੇ ਨੈਵਰ ਨੋ ਕਿ ਸਰ ਕਹਿੰਦੇ ਡੀ ਸੀ ਥੋੜ੍ਹਾ ਪੜ੍ਹ ਕੇ ਬਣ ਜਾਈਦਾ ਵਾ, ਹੈ ਨਾ। ਤੇ ਸਾਡੇ ਤੇ ਜਿਹੜੀਆਂ ਬਣੀਆਂ ਨੇ ਕਹਾਵਤਾਂ, ਜਿਹੜੀਆਂ ਲੋਰੀਆਂ ਸੁਣਾਉਂਦੇ ਨੇ, ਪਟਵਾਰੀ ਤੱਕ ਸੁਣਾਉਂਦੇ ਨੇ। ਕਿਉਂ ਪਟਵਾਰੀ ਤੱਕ ਸੁਣਾਉਂਦੇ ਨੇ? ਕਿ ਸਾਡਾ ਵਾਹ ਹੀ ਪੰਜਾਬੀਆਂ ਦਾ ਜਾਂ ਸਾਡੇ ਕਿਸਾਨਾਂ ਦਾ ਪਟਵਾਰੀਆਂ ਤੱਕ ਪਿਆ ਸੀਗਾ ਕਿ ਪਟਵਾਰੀ ਨੇ ਇੱਕ ਲੀਹ ਕਿੱਧਰ ਕਰਤੀ ਤੇ ਰਕਬਾ ਉੱਧਰ ਦਾ ਉੱਧਰ ਚਲਾ ਗਿਆ। ਤੇ ਉਹ ਕਹਿੰਦੇ ਕਿ ਪੁੱਤ ਜੇ ਬਣਨਾ ਕਿ ਮੇਰਾ ਪੁੱਤ ਪਟਵਾਰੀ ਹੋ ਜੇ। ਤੇ ਮੇਰੀ ਜਦੋਂ ਦਾਦੀ ਜੀ ਸੀਗੇ ਕਿ ਸਰਦਾਰਨੀ ਦਲੀਪ ਕੌਰ ਜੀ, ਤੇ ਉਹ ਕਹਿੰਦੇ ਹੁੰਦੇ ਸੀਗੇ ਕਿ ਮੈਂ ਜਦੋਂ ਉਹਨਾਂ ਦੀ ਲੱਤਾਂ ਘੁੱਟਣੀਆਂ ਕਿ ਮੇਰਾ ਪੁੱਤ ਪਟਵਾਰੀ ਹੋ ਜਾਏ। ਮੈਂ ਬੀਬੀ ਪਟਵਾਰੀ ਤੇ ਬੜਾ ਮਤਲਬ ਕਿ ਹੈ ਨਾ ਕਿ ਬੜਾ ਅਹੁਦਾ, ਮੈਂ ਤੇ ਬੜਾ ਵੱਡਾ ਸੋਚਿਆ। ਤੇ ਬੀਬੀ ਕਹਿੰਦੇ, ਮੇਰੇ ਬੀਜੀ ਕਹਿੰਦੇ ਹੁੰਦੇ ਸੀਗੇ ਕਿ ਪੁੱਤ ਤੂੰ ਐਡਾ ਵੱਡਾ ਅਫਸਰ ਬਣ ਜੇ। ਤੇ ਮੈਂ ਕਿਹਾ ਬੀਜੀ, ਏਡੀ ਵੱਡੀ ਹੇਕ ਵੀ ਨਾ ਹੋ, ਐਡਾ ਵੱਡਾ ਅਫਸਰ ਵੀ ਨਹੀਂ ਹੁੰਦਾ। ਤੇ ਚਲੋ ਖੈਰ, ਉਹ ਮਿੱਠੀਆਂ ਮਿੱਠੀਆਂ ਯਾਦਾਂ ਉਹਨਾਂ ਨਾਲ ਵੀ ਹੈਗੀਆਂ ਨੇ। ਤੇ ਜਦੋਂ ਸਾਡੇ ਲੋਕ, ਮੈਂ ਆਪਣੇ ਪਿੰਡਾਂ ਦੀ ਗੱਲ ਕਰਨ ਦੇ ਸੀਗਾ ਕਿ ਦੇ ਨੈਵਰ ਨੋ ਕਿ how to become I A S officer. Lieutenant ਤੱਕ ਬਣਨ ਦਾ ਨਹੀਂ ਪਤਾ ਸਾਡੇ ਲੋਕਾਂ ਨੂੰ। ਇਹ ਪਤਾ ਕਿ ਯਾਰ ਦਸਵੀਂ 'ਚ ਗਰਾਊਂਡ ਦੇ ਚਾਰ ਚੱਕਰ ਲਾ ਲਓ, ਸੋਲਾਂ ਸੌ ਮੀਟਰ ਦੌੜ ਕੱਢ ਲਓ ਤੇ ਥੋੜ੍ਹਾ ਜਿਹਾ ਟੈਸਟ ਪਾਸ ਕਰ ਲਓ ਤੇ ਆਪਾਂ ਆਰਮੀ 'ਚ ਭਰਤੀ ਹੋ ਜਾਵਾਂਗੇ। ਆ ਜਿਹੜੀ ਆ ਹੁਣ ਸਕੀਮ ਆਈ ਸੀਗੀ ਸੈਂਟਰ ਗਵਰਨਮੈਂਟ ਦੀ, ਅਗਨੀਪਥ ਤੇ ਅਗਨੀਵੀਰ, ਮੈਂ ਕਾਲੇ ਵਾਲੇ ਗਰਾਊਂਡ ਦੀ, ਜਿੱਥੇ ਮੈਂ ਵੀ ਰਨਿੰਗ ਕਰਨ ਜਾਂਦਾ ਆ, ਕਾਲੇ ਵਾਲੇ ਗਰਾਊਂਡ ਦੇ ਵਿੱਚ ਮੈਂ ਰਨਿੰਗ ਕਰਦਾ ਸੀਗਾ ਤੇ ਮੈਨੂੰ ਸਾਈਡ ਤੇ ਹੋਣਾ ਪੈਂਦਾ ਸੀ। ਉਹ ਮੁੰਡੇ ਬੜੇ ਫਾਸਟ ਦੌੜਦੇ ਸੀ ਆਰਮੀ ਵਾਲੇ, ਕਿ ਪੈਰ ਰੱਖਣ ਨੂੰ ਥਾਂ ਨਹੀਂ ਸੀਗਾ ਜਦੋਂ ਭਰਤੀ ਆਈ। ਜਦੋਂ ਅਗਨੀਪਥ ਤੇ ਅਗਨੀਵੀਰ ਆ ਗਈ, ਉਸ ਗਰਾਊਂਡ ਦੇ ਵਿੱਚ ਅੱਜ ਗੋਡੇ ਗੋਡੇ ਜਿੰਨਾ ਘਾਹ ਹੋ ਗਿਆ।
ਹਟ ਗਏ।
ਕਿਉਂਕਿ ਬੱਚਿਆਂ ਨੂੰ ਕੀ ਹੁੰਦਾ ਹੈ, ਇੱਕ ਜਜ਼ਬਾ ਹੁੰਦਾ ਹੈ ਕਿ ਹਾਂ ਯਾਰ, ਮੈਂ ਆਰਮੀ 'ਚ ਜਾਣਾ ਆ, ਮੇਰੀ ਸਿਕਿਉਰਿਟੀ ਆ, ਮੇਰੀ ਫੈਮਿਲੀ ਸਿਕਿਉਰ ਹੋਏਗੀ ਜਾਂ ਕੁਝ ਆ। ਉਹਨਾਂ ਦਾ ਹੌਸਲਾ ਟੁੱਟ ਗਿਆ। ਉੱਧਰ ਮੈਨੂੰ ਮਿਲੇ ਬੱਚੇ ਮਿਲੇ ਸੀਗੇ ਕਿ ਮੈਂ ਕਿਹਾ ਤਿਆਰੀ ਕਰਦੇ ਹੋ? ਕਹਿੰਦੇ ਭਾਜੀ, ਅਗਨੀਪਥ ਅਗਨੀਵੀਰ ਦੀ ਤਿਆਰੀ ਕਿੱਥੇ ਕਰਨੀ? ਤੇ ਮੈਂ ਕਿਹਾ ਕਿ ਪੰਜਾਬ ਪੁਲਿਸ ਦੀ ਵੇਖ ਲਓ। ਉਹ ਭਾਜੀ, ਟੈਸਟ ਕੌਣ ਦੇਵੇ? ਉੱਥੇ ਟੈਸਟ ਮੰਗਦੇ ਨੇ ਪਹਿਲਾਂ, ਫਿਰ ਦੌੜ ਵਹਿੰਦੇ ਨੇ। ਕਹਿੰਦੇ ਮੈਂ ਤਾਂ ਕਹਿੰਦਾ ਕਿ ਦੌੜ ਬਾਅਦ ਚ ਲਵਾ ਲਿਓ ਸਾਡੇ ਕੋਲ, ਦੌੜ ਪਹਿਲਾਂ ਲਵਾ ਲਓ ਤੇ ਟੈਸਟ ਸਾਡੇ ਕੋਲ ਨਾ ਲਓ ਤੇ ਆਪਾਂ ਭਰਤੀ ਹੋ ਜਾਵਾਂਗੇ। ਠੀਕ। ਤੇ ਇਸ ਤਰ੍ਹਾਂ ਦੇ ਕਨਸੈਪਟ ਕਿ ਲੋਕਾਂ ਨੂੰ ਪਤਾ ਹੀ ਨਹੀਂ ਕਿ how to become a officer, ਕਿ ਇੱਕ ਐਸੀ ਲਾਈਨ ਵੀ ਹੁੰਦੀ ਆ, ਇੱਕ ਆਫੀਸਰ ਲਾਈਨ ਸੀਗੀ ਸਾਡੇ ਪੰਜਾਬ ਦੀ, ਉਹ ਸਾਡੇ ਹੱਥੋਂ ਖੁੱਸ ਗਈ ਏ। ਪਰ ਹਾਂ, ਡੈਫੀਨਿਟਲੀ ਇਸ ਤੇ ਆਪਾਂ ਕੰਮ ਕਰਾਂਗੇ।
ਖੈਰ, ਦੇਖਿਆ ਜਾਵੇ ਇਹਨਾਂ ਦੀ ਕੋਸ਼ਿਸ਼ ਸਿੱਧੇ ਤੌਰ ਤੇ ਤਾਂ ਦੇਖਿਆ ਜਾਵੇ ਕਿਤੇ ਕਿਤੇ ਇਹ ਹੈ ਵੀ ਬੌਧਿਕ ਵਿਕਾਸ ਜਦੋਂ ਤੱਕ ਕਿਸੇ ਵੀ, ਚਾਹੇ ਅਸੀਂ ਆਪਦੇ ਸੂਬੇ ਦਾ ਕਹਿ ਲਈਏ ਕਹਿ ਲਈਏ ਜਾਂ ਨੌਜਵਾਨੀ ਦਾ ਨਹੀਂ ਹੁੰਦਾ, ਉਦੋਂ ਤੱਕ ਉਹਦੇ ਅੱਗੇ ਨਾ ਤਾਂ ਬਹੁਤੇ ਰਾਹ ਨੇ ਤੇ ਨਾ ਹੀ ਉਹਨੂੰ ਪਤਾ ਲੱਗਦਾ। ਤੇ ਜਿੱਥੇ ਤੱਕ ਅਸੀਂ ਜਾ ਕੇ ਖੜ੍ਹ ਗਏ ਅੱਜ, ਪਹਿਲਾਂ ਜਿਵੇਂ ਇਹਨਾਂ ਨੇ ਪਟਵਾਰੀ ਵਾਲੀ ਖੈਰ ਐਗਜ਼ਾਮਪਲ ਤੌਰ ਤੇ ਸਮਝਿਆ ਜਾਵੇ ਵੀ ਇੱਕ ਅਸੀਂ ਇੱਕ ਟੀਚੇ ਤੱਕ ਹੀ ਖੜ੍ਹੇ, ਉਦੋਂ ਅੱਗੇ ਵਧੇ ਨਹੀਂ ਹੈਗੇ। ਕੋਸ਼ਿਸ਼ ਹੈ ਇਹਨਾਂ ਦੀ। ਖੈਰ, ਸਿਆਸੀ ਤੌਰ ਤੇ ਵੀ ਇਹ ਕਹਿੰਦੇ ਨੇ ਕਿ ਅਸੀਂ ਪਾਰਟੀ ਬਣਾ ਕੇ ਲੋਕਾਂ 'ਚ ਇਹ ਜਾਗਰਤੀ ਪੈਦਾ ਕਰਨਾ ਚਾਹੁੰਦੇ ਹਾਂ ਵੀ ਅਸੀਂ ਮੁਲਾਜ਼ਮ ਨਹੀਂ ਬਲਕਿ ਅਫਸਰ ਪੈਦਾ ਕਰਾਂਗੇ। ਪਰ ਇੱਕ ਕੌਜ਼ ਜਿਸ ਤਰ੍ਹਾਂ ਦਾ ਇਹ ਲੈ ਕੇ ਚੱਲੇ ਨੇ, ਉਹਦੇ ਨਾਲ ਇਹ ਗੱਲ ਕਹਿ ਸਕਦੇ ਹਾਂ ਵੀ ਪੰਜਾਬ ਨੂੰ ਇੱਕ ਰਾਹ ਦਿਖਾਉਣ ਵਾਲੇ ਜਦੋਂ ਇਹ ਜਿਹੇ ਫਿਕਰਮੰਦ ਲੋਕ ਦੀਂਹਦੇ ਨੇ ਤਾਂ ਉਹ ਤੋਂ ਇਹ ਲੱਗਦਾ ਕਿ ਭਾਵੇਂ ਕਿੰਨੇ ਹਮਲੇ ਸਾਡੇ ਤੇ ਹੁੰਦੇ ਰਹਿਣ ਜਾਂ ਇੱਕ ਸੋਚ ਕਿਸ ਤਰ੍ਹਾਂ ਦੀ ਥੋਪਣ ਦੀ ਕੋਸ਼ਿਸ਼ ਕੀਤੀ ਜਾਵੇ, ਪਰ ਅੱਗੇ ਵਧਾਉਣ ਵਾਲੇ ਤੇ ਉਹਨੂੰ ਤੋੜਨ ਵਾਲੇ ਤੇ ਅੱਗੇ ਸਮਝਾਉਣ ਵਾਲੇ ਵੀ ਹੈਗੇ ਨੇਗੇ। ਸੀਨੀਅਰ ਵੀਡੀਓ ਜਰਨਲਿਸਟ ਕਮਿੰਦਰ Smith Singh, Rozana Spokesman T V, Chandigarh.